सच्चिदानंद रूपाय विश्वोत्पत्त्यादहेतवे तापत्रय विनाशाय श्रीकृष्णाय वयं नमः। सारे भक्तों को।
ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡਾ ਕੋਈ ਵੀ ਪਾਤਰ ਜਾਂ ਕੋਈ ਵੀ ਵਰਕਰ ਪੇਡ ਨਹੀਂ ਹੈ, ਸਾਰੇ ਫ੍ਰੀ ਕੰਮ ਕਰਦੇ ਆ, ਸਾਰੇ ਫ੍ਰੀ ਸੇਵਾ ਕਰਦੇ ਆ। ਦੇਖੋ ਜੀ, ਰਾਵਣ ਇੱਕ ਬਹੁਤ ਮਹਾਨ ਗਿਆਨੀ ਸੀ, ਚਾਰ ਵੇਦਾਂ ਦਾ ਗਿਆਤਾ ਸੀ, ਜੋਤਿਸ਼ ਦਾ ਮਾਹਰ ਸੀ ਔਰ ਸਾਰੇ ਦੇਵੀ ਦੇਵਤਿਆਂ ਤੇ ਉਹਦਾ ਅਧਿਕਾਰ ਸੀ ਔਰ ਤਿੰਨਾਂ ਲੋਕਾਂ ਦਾ ਉਹ ਰਾਜਾ ਬਣਿਆ ਹੋਇਆ ਸੀ। ਪਰ ਉਸ ਨੂੰ ਅਭਿਮਾਨ ਹੋ ਗਿਆ ਕਿ ਮੇਰੇ ਤੋਂ ਉੱਪਰ ਕੋਈ ਨਹੀਂ ਹੈ। ਪਰ ਇੱਕ ਉਹਦੇ ਵਿੱਚ ਪਿਛਲੀ ਗੂੜ੍ਹ ਕਹਾਣੀ ਇਹ ਹੈ ਕਿ
ਦਸ਼ਾਨਨ ਲੰਕੇਸ਼ ਰਾਵਣ ਦੁਸਹਿਰੇ ਦਾ ਤਿਉਹਾਰ ਹੈ ਅੱਜ, ਜਿੱਥੇ ਕਿ ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਹੈ ਇਹ ਤਿਉਹਾਰ ਦੁਸਹਿਰਾ, ਜੋ ਕਿ ਭਾਰਤ ਦੇਸ਼ ਹੀ ਨਹੀਂ ਬਲਕਿ ਵਿਦੇਸ਼ਾਂ 'ਚ ਵੀ ਬੜੇ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ। ਦੁਸਹਿਰੇ ਦਾ ਮੇਨ ਜਿਹੜਾ ਅ, ਕਹਿ ਲਓ ਕਿ ਇੱਕ ਅਰਥ ਹੁੰਦਾ, ਉਹ ਇਹੀ ਹੈ ਕਿ ਜਦੋਂ ਕਿਸੇ ਨੂੰ ਆਪਣੇ ਆਪ ਤੇ ਘਮੰਡ ਆ ਜਾਂਦਾ ਹੈ, ਜਦੋਂ ਕਿਸੇ ਨੂੰ ਆਪਣੇ ਗਿਆਨ ਦੇ ਉੱਪਰ, ਆਪਣੀ ਤਾਕਤ ਦੇ ਉੱਪਰ, ਆਪਣੀ ਪਾਵਰ ਦੇ ਉੱਪਰ ਜ਼ਿਆਦਾ ਘਮੰਡ ਹੋ ਜਾਂਦਾ ਹੈ, ਤਾਂ ਉਸ ਦਾ ਅੰਤ ਕਿਵੇਂ ਹੁੰਦਾ ਹੈ, ਉਸ ਦਾ ਅੰਤ ਕਿਸ ਤਰੀਕੇ ਨਾਲ ਕੁਦਰਤ ਕਰਦੀ ਹੈ, ਉਹ ਸਾਡੇ ਸਾਰੇ ਸਾਹਮਣੇ ਹੈ। ਹਰ ਸਾਲ, ਹਰ ਵਾਰ ਅਸੀਂ ਹਰ ਸਾਲ ਮਨਾਉਂਦੇ ਆ, ਦੇਖ ਸਕਦੇ ਹੋ। ਸੋ ਅੱਜ ਉਹ ਦਿਨ ਆ ਚੁੱਕਾ। ਮੇਰੇ ਪਿੱਛੇ ਲੰਕੇਸ਼ ਰਾਵਣ ਦਾ ਪੁਤਲਾ, ਜੋ ਕਿ ਤਕਰੀਬਨ ਪੰਜਾਹ ਸੱਠ ਫੁੱਟ ਤੋਂ ਉੱਤੇ ਦਾ ਪੁਤਲਾ ਹੋਣਾ ਹੈ। ਫਗਵਾੜੇ ਦੀ ਹਨੂਮਾਨਗੜੀ 'ਚ ਇਸ ਸਮੇਂ ਖੜੇ ਆ, ਜਿੱਥੇ ਕਿ ਤਿਆਰੀਆਂ ਚੱਲ ਰਹੀਆਂ ਨੇ ਤੇ ਅੱਜ ਜਿਹੜਾ ਦਿਨ ਹੈ ਉਹ ਦੁਸਹਿਰੇ ਦਿਨ ਹੈ। ਉਸ ਸਾਈਡ ਤੁਹਾਨੂੰ ਦਿਖਾ ਦਿੰਦਾ, ਦੇਖ ਸਕਦੇ ਹੋ ਪੰਡਾਲ ਲੱਗ ਰਿਹਾ, ਸਟੇਜ ਲੱਗ ਰਹੀ ਹੈ, ਕੁਰਸੀਆਂ ਜਿਹੜੀਆਂ ਲੱਗ ਰਹੀਆਂ ਨੇ। ਆ ਨਿੱਕੇ ਨਿੱਕੇ ਨਿਆਣੇ ਆ, ਇੱਧਰ ਆਓ ਜੀ, ਤੁਹਾਡੇ ਨਾਲ ਵੀ ਗੱਲਬਾਤ ਕਰੀਏ। ਦੁਸਹਿਰਾ ਰਾਵਣ ਦੇਖਣ ਆਏ ਨੇ, ਹਨੂਮਾਨਗੜੀ ਹੈ ਜੀ। ਇਸ ਸਮੇਂ ਅਸੀਂ ਫਗਵਾੜਾ ਦੇ ਹਨੂਮਾਨਗੜੀ ਖੜੀ ਖਲੋਤੇ ਆ। ਹਾਲੇ ਤਿਆਰੀਆਂ ਚੱਲ ਰਹੀਆਂ ਨੇ, ਦੇਖ ਸਕਦੇ ਹੋ ਆਸ-ਪਾਸ ਸਾਰਾ ਕਿ ਅ, ਤਿਆਰੀਆਂ, ਟੈਂਟ ਲੱਗ ਗਿਆ, ਪੰਡਾਲ ਲੱਗ ਚੁੱਕਾ ਹੈ, ਸਾਊਂਡ ਆ ਚੁੱਕੀ ਹੈ। ਸੋ ਅੱਜ ਜਿਹੜਾ ਅਗਨੀ ਦੇ ਅਗਨੀ ਨੂੰ ਪ੍ਰਵਾਹ ਕੀਤਾ ਜਾਣਾ ਹੈ ਲੰਕੇਸ਼ ਰਾਵਣ। ਇੱਧਰ ਦਿਖਾਓ ਜੀ ਇੱਕ ਵਾਰ ਪੁਤਲਾ। ਦੇਖ, ਬੱਚਿਆਂ ਨੂੰ, ਨਿੱਕਿਆਂ ਨਿੱਕਿਆਂ ਨੂੰ ਬੜਾ ਚਾਅ ਹੁੰਦਾ ਕਿ ਦੇਖ ਕੇ ਆਈਏ ਪੁਤਲਾ ਕਿਹੋ ਜਿਹਾ। ਕਿਆ ਬਾਤ ਹੈ, ਕੁਦਰਤ ਆ। ਇਹ ਕਿੱਥੋਂ ਤੁਸੀਂ ਰਹਿੰਦੇ ਹੋ, ਕਿੱਥੋਂ ਰਹਿਣ ਵਾਲੇ?
ਆਪਾਂ ਪਾਤੜਾਂ ਦੇ ਰਹਿਣ ਵਾਲੇ ਆ।
ਪਾਤੜਾਂ ਰਹਿਣ ਵਾਲੇ ਆ।
ਪ੍ਰਦੀਪ।
ਕਿੱਥੋਂ ਤੁਸੀਂ, ਕਿੱਥੋਂ?
ਇੱਥੇ ਹੀ ਆ ਫਗਵਾੜੇ।
ਫਗਵਾੜੇ ਦੇ ਰਹਿਣ ਵਾਲਾ। ਏਡਾ ਵੱਡਾ ਰਾਵਣ ਅੱਜ ਦੇਖਣ ਆਉਣਾ ਸ਼ਾਮ ਨੂੰ?
ਹਾਂਜੀ।
ਤਿਆਰ ਹੋਣਾ ਕਿ ਹਾਲੇ ਹੋ ਗਿਆ?
ਹਾਂਜੀ, ਹੋਣਾ।
ਕੰਜਕਾਂ ਤੇ ਗਿਆ ਸੀਗਾ?
ਹਾਂਜੀ।
ਟਿੱਕਾ ਦਾ ਦੇਰ ਲੱਗਾ ਯਾਰ। ਕਿੰਨੇ ਕੁ ਪੈਸੇ ਇਕੱਠੇ ਹੋਏ?
ਦੋ ਸੌ।
ਦੋ ਸੌ ਇਕੱਠੇ ਕਰ ਲਿਆ। ਤੇਰੇ?
ਮੈਂ ਗਿਆ ਹੀ ਨਹੀਂ।
ਗਿਆ ਨਹੀਂ, ਚਲ ਵਧੀਆ। ਸੋ ਦੇਖ ਸਕਦੇ ਹੋ ਜੀ, ਸੋ ਲੰਕੇਸ਼ ਰਾਵਣ ਦਾ ਪੁਤਲਾ ਇਸ ਸਮੇਂ ਹਨੂਮਾਨਗੜੀ ਖੜੇ ਆ। ਇਹ ਹਨੂਮਾਨਗੜੀ ਦੀਆਂ ਤਸਵੀਰਾਂ ਨੇ, ਹਨੂਮਾਨਗੜੀ ਫਗਵਾੜਾ, ਜਿੱਥੇ ਕਿ ਇਹ ਸੱਠ ਫੁੱਟ ਦੇ ਕਰੀਬ, ਅਸੀਂ ਅੰਦਾਜ਼ਾ ਲਗਾ ਸਕਦੇ ਕਿ ਪੰਜਾਹ ਤੋਂ ਸੱਠ ਫੁੱਟ ਦੇ ਕਰੀਬ ਜਿਹੜਾ ਰਾਵਣ ਹੈ। ਫਗਵਾੜੇ ਦੇ ਵਿੱਚ ਜਿੰਨੇ ਵੀ ਰਾਵਣ ਅੱਜ ਅਗਨੀ ਭੇਟ ਕੀਤੇ ਜਾਣੇ ਨੇ, ਜਿੱਥੇ ਜਿੱਥੇ ਵੀ ਦੁਸਹਿਰਾ ਮਨਾਇਆ ਜਾਣਾ ਹੈ, ਤਕਰੀਬਨ ਪੰਜਾਹ ਫੁੱਟ ਤੋਂ ਪਚਵੰਜਾ ਫੁੱਟ ਤੋਂ ਉੱਤੇ ਉੱਤੇ ਦੇ ਰਾਵਣ ਆ। ਕੋਸ਼ਿਸ਼ ਕਰਾਂਗੇ ਤੁਹਾਨੂੰ ਜਿੰਨੇ ਵੀ ਫਗਵਾੜੇ ਦੀਆਂ ਦੁਸਹਿਰਾ ਗਰਾਊਂਡਸ ਨੇ, ਜਿੱਥੇ ਅੱਜ ਅੱਜ ਦੁਸਹਿਰਾ ਮਨਾਇਆ ਜਾਣਾ, ਉਹਨਾਂ ਸਾਰੀਆਂ ਜਗ੍ਹਾ ਤੇ ਤੁਹਾਨੂੰ ਦਿਖਾਵਾਂਗੇ, ਲਾਈਵ ਵੀਡੀਓ ਦਿਖਾਵਾਂਗੇ ਕਿ ਅੱਜ ਲੋਕਾਂ ਦਾ ਉਤਸ਼ਾਹ ਕਿੰਨਾ ਹੈ। ਤੇ ਬਾਹਰ ਜੇ ਮੈਂ ਤੁਹਾਨੂੰ ਦਿਖਾ ਰਿਹਾ, ਬਾਹਰ ਵੀ ਗਰਾਊਂਡ ਦੇ ਬਾਹਰ ਵੀ ਜਿਹੜੀਆਂ ਦੁਕਾਨਾਂ ਲੱਗ ਚੁੱਕੀਆਂ ਨੇ, ਜਿੰਨੇ ਵੀ ਬੱਚਿਆਂ ਦੇ ਖੇਡਣ ਲਈ, ਖਾਣ ਪੀਣ ਦੇ ਲਈ ਪਕੌੜੇ, ਜਲੇਬੀਆਂ ਸਾਰੀਆਂ, ਇੱਕ ਮੇਲਾ ਜੇ, ਕਿਉਂਕਿ ਇਸ ਨੂੰ ਇੱਕ ਤਿਉਹਾਰ ਵਾਂਗੂ ਮਨਾਇਆ ਜਾਂਦਾ ਸੀ। ਸਾਰੇ ਲੋਕ ਜਾਣਦੇ ਆ, ਬਚਪਨ ਤੋਂ ਦੁਸਹਿਰਾ ਮਨਾਉਂਦੇ ਆਏ ਆ, ਦੇਖਦੇ ਆਏ ਆ। ਹਰ ਇੱਕ ਨੂੰ ਇਹ ਫੈਸਟੀਵਲ ਸੀਜ਼ਨ ਜਦੋਂ ਸ਼ੁਰੂ ਹੋ ਜਾਂਦਾ, ਫਿਰ ਹਰ ਇੱਕ ਨੂੰ ਚਾਅ ਵੀ ਜ਼ਰੂਰ ਹੁੰਦਾ। ਬੱਚਿਆਂ ਨੂੰ ਦੇਖੋ ਕਿੰਨਾ ਚਾਅ ਸੀਗਾ ਕਿ ਇੱਥੇ ਦੁਸਹਿਰਾ ਦੇਖਣ ਆਏ ਨੇ। ਸੋ ਤੁਹਾਨੂੰ ਫਗਵਾੜੇ ਦੇ ਜਿੰਨੇ ਵੀ ਦੁਸਹਿਰਾ ਗਰਾਊਂਡ ਆ, ਸਾਰਿਆਂ ਦੀਆਂ ਵੀਡੀਓਜ਼ ਦਿਖਾਵਾਂਗੇ, ਲਾਈਵ ਦਿਖਾਵਾਂਗੇ ਕਿ ਆਖਿਰਕਾਰ ਕਿਹੋ ਜਿਹਾ ਮਾਹੌਲ ਬਣਿਆ ਹੋਇਆ ਫਗਵਾੜੇ ਦਾ। ਮੌਜੂਦਾ ਤਸਵੀਰਾਂ ਨੇ ਹਨੂਮਾਨਗੜ੍ਹੀ ਮੰਦਿਰ ਦੀਆਂ, ਜਿੱਥੇ ਦੇਖ ਸਕਦੇ ਹੋ ਤਿਆਰੀਆਂ ਪੂਰੀਆਂ ਜੋਰਾਂ ਸ਼ੋਰਾਂ ਤੇ ਨੇ, ਸੰਗਤਾਂ ਜਿਹੜੀਆਂ ਪਹੁੰਚ ਰਹੀਆਂ ਨੇ ਇੱਥੇ ਰਾਮਲੀਲਾ, ਕਿਉਂਕਿ ਦੇਖੋ ਨੌ ਦਿਨ ਪਹਿਲਾਂ ਰਾਮਲੀਲਾ ਹੁੰਦੀ ਹੈ ਕਿ ਕਿਸ ਤਰੀਕੇ ਨਾਲ ਰਾਮਾਇਣ ਦੇ ਜਿਹੜੀ ਸਾਰੇ ਪਾਤਰ ਨੇ ਉਹ ਆਉਂਦੇ ਨੇ ਤੇ ਰਾਮਲੀਲਾ ਚੱਲਦੀ ਹੈ। ਤੇ ਦਸਮ ਮਤਲਬ ਕਿ ਦਸਵਾਂ ਦਿਨ ਜੋ ਹੁੰਦਾ ਦੁਸਹਿਰੇ ਦਾ ਹੁੰਦਾ, ਦਸਵਾਂ ਦਿਨ ਦੁਸਹਿਰਾ ਹੁੰਦਾ, ਨੌ ਦਿਨ ਨਰਾਤੇ ਹੁੰਦੇ ਨੇ। ਮੇਰੇ ਨਾਲ ਇੱਥੇ ਵੀ ਜੋ ਅੱਜ ਮੰਦਿਰ ਦੇ ਵਿੱਚ ਆਏ ਹੋਏ ਨੇ ਸੰਗਤ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਭਾਈ ਨਮਸਕਾਰ ਜੀ।
नमस्कार। नमस्कार।
भाई नमस्कार, क्या नाम है आपका भाई?
जय श्री आदित्य सिंह।
आदित्य, आप?
आलोक सिंह।
क्या क्या कहाँ से हो भाई?
भैया, हम लोग लवली में पढ़ते हैं।
अच्छा, यहाँ एल पी में पढ़ते हो आप भी भाई?
लवली में।
अच्छा, आप दशहरे के महत्व के बारे में आप तो जानते हो, क्या क्या, क्या कहना चाहोगे त्योहार?
जी जी। आज के दिन ही राम जी ने रावण का वध किया था।
हम्म
रावण बहुत ज्ञानी आदमी था बस, बट उसमें अहंकार बहुत ज़्यादा था और अहंकार ही नाश का कारण होता है बहुत टाइम पे।
हाँ, डेफिनेटली।
जी।
ये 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 देखो, त्योहार जो होना हो हमारे होते हैं ना, वो हमें कुछ ना कुछ सिखाते हैं, उनको वो प्रेरणा देते हैं कि आज का दिन हम इतना ज्ञाता था ना, जिसने सारे वेदों का ज्ञान था, ब्राह्मण था, लेकिन फिर भी जब घमंड आ जाता है अपनी पावर का, है ना, अपने अपने ज्ञान का, तो कहीं ना कहीं उसको ढेर होना पड़ता है। आप क्या कहोगे भाई?
मैं तो जितना कहूँगा बस इतना ही कहूँगा कि कभी घमंड ना करे अपने आप पर, बस इतना कहें जय श्री राम।
ਜੈ ਸ਼੍ਰੀ ਰਾਮ। ਜਿੱਥੇ ਤੁਸੀਂ ਮੌਸਮ ਵੀ ਦੇਖ ਸਕਦੇ ਹੋ ਕਿ ਮੌਸਮ ਵੀ ਪੂਰਾ ਇੱਕ ਤਰੀਕੇ ਨਾਲ ਛਾਇਆ ਹੋਇਆ ਹੈ, ਜਿੱਥੇ ਕਿ ਮੌਸਮ ਵਿਭਾਗ ਵੱਲੋਂ ਕਿਹਾ ਗਿਆ ਸੀਗਾ ਕਿ ਮੌਸਮ ਬਹੁਤ ਜਗ੍ਹਾ ਤੇ ਖਰਾਬ ਹੋ ਸਕਦਾ ਹੈ। ਹਾਲਾਂਕਿ ਕਈ ਜਗ੍ਹਾ ਤੇ ਬਾਰਿਸ਼ ਵੀ ਹੋਈ ਹੈ, ਬਹੁਤ ਜਗ੍ਹਾ ਤੇ ਜਿੱਥੇ ਰਾਵਣ ਦੇ ਵੱਡੇ ਵੱਡੇ ਪੁਤਲੇ ਖੜੇ ਕੀਤੇ ਹੋਏ ਸੀਗੇ ਗਰਾਊਂਡ ਦੇ ਵਿੱਚ, ਉਹ ਟੁੱਟ ਗਏ ਜਾਂ ਗਿਰ ਗਏ, ਕਿਉਂਕਿ ਮੀਂਹ ਹਨੇਰੀ ਦਾ ਜਿਹੜਾ ਮੌਸਮ ਕਈ ਜਗ੍ਹਾ ਤੇ ਬਣਿਆ ਹੋਇਆ। ਲੇਕਿਨ ਫਗਵਾੜੇ ਦੇ ਵਿੱਚ ਫਿਲਹਾਲ ਤੱਕ ਮੌਸਮ ਜਿਹੜਾ ਹੈ ਉਹ ਸਮੂਥ ਚੱਲ ਰਿਹਾ, ਬੱਦਲ ਜ਼ਰੂਰ ਹੈ ਉੱਪਰ, ਲੇਕਿਨ ਕਿਤੇ ਨਾ ਕਿਤੇ ਧੁੱਪ ਵੀ ਹੈ। ਕਮੇਟੀ ਦੇ ਮੈਂਬਰ ਸਾਡੇ ਨਾਲ ਆਏ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ ਜੀ।
ਜੈ ਸ਼੍ਰੀ ਰਾਮ ਜੀ।
ਬਹੁਤ ਬਹੁਤ ਤੁਹਾਨੂੰ ਮੁਬਾਰਕ ਹੈ ਜੀ ਅੱਜ ਦੇ ਤਿਉਹਾਰ ਦੀਆਂ ਸਾਰਿਆਂ ਨੂੰ ਜੀ, ਤੇ ਪ੍ਰਮਾਤਮਾ ਕਰੇ ਚੜ੍ਹਦੀ ਕਲਾ ਰੱਖੇ। ਇੱਕ ਤਾਂ ਮੌਸਮ ਇਹੋ ਜਿਹਾ ਹੋ ਗਿਆ ਜੀ, ਤੇ ਨੌ ਦਿਨ ਤੁਸੀਂ ਰਾਮਲੀਲਾ ਵੀ ਕਰਵਾਈ ਹੈ ਹਨੂਮਾਨਗੜ੍ਹੀ 'ਚ, ਹਰ ਸਾਲ ਹੁੰਦੀ ਹੈ, ਸੋ ਅੱਜ ਰਾਵਣ ਦਹਨ ਦਾ ਸਮਾਂ ਆ ਗਿਆ ਜੀ।
ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਜੈ ਸ਼੍ਰੀ ਰਾਮ ਅਤੇ ਨਾਲ ਹੀ Saanjh Tv ਦਾ ਮੈਂ ਬਹੁਤ ਆਭਾਰੀ ਹਾਂ ਕਿ ਜਿਨ੍ਹਾਂ ਨੇ ਇੱਥੇ ਆ ਕੇ ਸਾਰੇ ਪ੍ਰੋਗਰਾਮ ਨੂੰ ਕਵਰ ਕਰਨ ਦੀ ਮਿਹਨਤ ਕੀਤੀ ਆ। ਇਹ ਸਾਡਾ ਇਕਿਆਸੀਵਾਂ ਦੁਸਹਿਰਾ ਆ। ਅਸੀਂ ਹਰ ਸਾਲ ਧੂਮ ਧਾਮ ਨਾਲ ਦੁਸਹਿਰਾ ਮਨਾਉਂਦੇ ਹਾਂ। ਅਸੀਂ ਨੌ ਦਿਨ ਪਹਿਲਾਂ ਰਾਮਲੀਲਾ ਕਰਦੇ ਹਾਂ, ਦਸਵੇਂ ਦਿਨ ਦੁਸਹਿਰਾ ਮਨਾਉਂਦੇ ਹਾਂ। ਸਾਡੀ ਸਾਰੀ ਟੀਮ, ਸਾਡੀ ਸਾਰੀ ਮੈਨੇਜਮੈਂਟ ਜਿੰਨੀ ਵੀ ਆ, ਸ਼੍ਰੀ ਬਲਦੇਵ ਰਾਜ ਸ਼ਰਮਾ, ਸ਼੍ਰੀ ਇੰਦਰਜੀਤ ਕਰਬਲ, ਅਵਤਾਰ ਪੰਮਾ, ਦੀਪਕ ਭਾਰਦਵਾਜ, ਵੇਦ ਪ੍ਰਕਾਸ਼ ਤਨੇਜਾ, ਸਾਰੇ ਰਲ ਕੇ, ਹੋਰ ਵੀ ਕਈ ਮੈਂਬਰ ਜਿਨ੍ਹਾਂ ਕੀਮਤੀ ਸ਼ਰਮਾ ਸਰਪ੍ਰਸਤ ਸਾਡੇ, ਸਾਰੇ ਰਲ ਕੇ ਬੜੀ ਮਿਹਨਤ ਕਰਦੇ ਆ। ਕ੍ਰਿਸ਼ਨ ਬਜਾਜ ਦੀ, ਅਸੀਂ ਸਾਰੇ ਰਲ ਕੇ ਸਾਰਾ ਨੌ ਦਿਨ ਚੱਲਦਾ, ਇੱਕ ਮਹੀਨਾ ਸਾਡੀ ਰਿਹਰਸਲ ਚੱਲਦੀ ਆ। ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡਾ ਕੋਈ ਵੀ ਪਾਤਰ ਜਾਂ ਕੋਈ ਵੀ ਵਰਕਰ ਪੇਡ ਨਹੀਂ ਹੈ, ਸਾਰੇ ਫ੍ਰੀ ਕੰਮ ਕਰਦੇ ਆ, ਸਾਰੇ ਫ੍ਰੀ ਸੇਵਾ ਕਰਦੇ ਆ ਔਰ ਆਪਣੇ ਆਪਣੇ ਕੰਮਾਂ ਦੇ ਵਿੱਚੋਂ ਰੁਝੇਵਾਂ ਰੁਝੇਵਾਂ ਕੱਢ ਕੇ ਇੱਥੇ ਆ ਕੇ ਰਾਮਲੀਲਾ ਦਾ ਆਯੋਜਨ ਕਰਵਾਉਂਦੇ ਆ। ਨਾਲ ਹੀ ਮੈਂ ਇੱਕ ਹੋਰ ਬਹੁਤ ਵੱਡੀ ਗੱਲ ਕਹਿਣੀ ਚਾਹੁੰਦਾ ਕਿ ਸਾਡੇ ਪਰਿਵਾਰਾਂ ਦੇ ਵਿੱਚ ਸਨਾਤਨ ਦੀ ਬਹੁਤ ਕਮੀ ਆ ਰਹੀ ਆ, ਆਪਣੇ ਧਰਮ ਨਾਲ ਜੁੜਨ ਦੀ ਬਹੁਤ ਕਮੀ ਆ ਰਹੀ ਆ। ਮੈਂ ਕਈ ਪਰਿਵਾਰਾਂ 'ਚ ਵਿਚਰਦਾ, ਬੜੇ ਕੇਸ ਆ ਰਹੇ ਆ ਸਾਡੇ ਕੋਲ ਕੋਰਟ ਵਿੱਚ ਵੀ, ਡਿਵੋਰਸ ਦੇ, ਹੋਰ ਵੀ। ਇਹ ਸਾਰਾ ਕੁਝ ਸਾਡੇ ਜਿਹੜਾ ਧਰਮ ਤੋਂ ਅਸੀਂ ਵਿਮੁਖ ਹੋ ਰਹੇ ਆ ਨਾ, ਇਹ ਸਾਰਾ ਕੁਝ ਉਹਦੇ ਕਾਰਨ ਹੋ ਰਿਹਾ ਹੈ। ਇਸ ਕਰਕੇ
ਧਰਮ ਤੋਂ ਪਰੇ ਹੋ ਰਹੇ ਆ, ਬਹੁਤ ਗੱਲਾਂ ਅਸੀਂ ਅ- ਅਣਜਾਣ ਬਣੀ ਜਾ ਰਹੇ ਆ, ਐਡਵਾਂਸ ਹੋਣ ਦੀ ਕਿਤੇ ਚੱਕਰਾਂ ਚੱਕਰਾਂ 'ਚ।
ਅਸੀਂ ਅਸੀਂ ਜਾਣ ਬੁੱਝ ਕੇ ਅਣਜਾਣ ਬਣ ਰਹੇ ਹਾਂ। ਅਸੀਂ ਭਗਵਾਨ ਨੂੰ ਆਪਣੇ ਹਿਸਾਬ ਨਾਲ ਸੋਚਦੇ ਵੀ ਭਗਵਾਨ ਖਰੇ ਸਾਡੇ ਹਿਸਾਬ ਨਾਲ ਚੱਲਦਾ, ਸ੍ਰਿਸ਼ਟੀ ਨੇ ਆਪਣੇ ਹਿਸਾਬ ਨਾਲ ਹੀ ਚੱਲਣਾ, ਉਹ ਬੰਦੇ ਦੇ ਹਿਸਾਬ ਨਾਲ ਨਹੀਂ ਚੱਲ ਸਕਦੀ। ਇਸ ਕਰਕੇ ਵੱਧ ਤੋਂ ਵੱਧ ਪਰਿਵਾਰਾਂ ਨੂੰ ਸਨਾਤਨ ਨਾਲ, ਆਪਣੇ ਧਰਮ ਨਾਲ ਜੁੜ ਕੇ ਸਮਾਜ ਦੀ ਸੇਵਾ, ਦੇਸ਼ ਦੀ ਸੇਵਾ, ਆਪਣੇ ਪਰਿਵਾਰ ਦੀ ਸੇਵਾ, ਚੰਗੇ ਆਚਾਰ ਵਿਚਾਰ, ਨਸ਼ੇ ਛੱਡ ਕੇ, ਹਰੇਕ ਤਰ੍ਹਾਂ ਦੀ ਬੁਰਾਈ ਛੱਡ ਕੇ ਇਹ ਭਗਵਾਨ ਦੇ ਦਰਬਾਰ ਦੇ ਵਿੱਚ ਆ ਕੇ ਭਗਵਾਨ ਦਾ ਨਮਨ ਕਰਕੇ ਸਾਰਾ ਕੁਝ ਕਰਨਾ ਚਾਹੀਦਾ ਆ। ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰੂੰਗਾ ਕਿ ਆਪਣੇ ਪਰਿਵਾਰਾਂ ਵਿੱਚ ਵੀ ਇਸ ਗੱਲ ਦਾ ਧਿਆਨ ਰੱਖਣ, ਜੋ ਅੱਜ ਕੱਲ੍ਹ ਮਾਹੌਲ ਬਣ ਰਿਹਾ, ਆਪਣੇ ਬੱਚਿਆਂ 'ਤੇ ਧਿਆਨ ਰੱਖਣ, ਕਿਉਂਕਿ ਸਾਡਾ ਸਮਾਜ ਬਹੁਤ ਵਿਕਰਿਤ ਹੋ ਰਿਹਾ।
ਜੀ ਜੀ
ਇਸ ਕਰਕੇ ਇਸ ਸਮਾਜ ਨੂੰ ਵਿਕਰਿਤ ਹੋਣ ਤੋਂ ਬਚਾਉਣ ਲਈ ਬੜੀ ਵੱਡੀ ਉਪਰਾਲਾ ਕਰਨ ਦੀ ਲੋੜ ਆ ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ। ਇਹਦੇ ਨਾਲ ਹੀ ਮੈਂ ਆਪਣਾ ਕਥਨ ਸਮਾਪਤ ਕਰਦਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਸੋ ਬਹੁਤ ਵਧੀਆ ਗੱਲ ਕਹੀ ਇਹਨਾਂ ਨੇ, ਕਿਉਂਕਿ ਅੱਜ ਕੱਲ੍ਹ ਜਿਹੋ ਜਿਹਾ ਮਾਹੌਲ ਬਣ ਗਿਆ ਸੀ, ਇੱਕ ਆਪਣੇ ਆਪ ਨੂੰ ਐਡਵਾਂਸ ਕਹਿੰਦੇ ਆ, ਲੇਕਿਨ ਐਡਵਾਂਸ ਦੇ ਚੱਕਰਾਂ 'ਚ ਕਿਤੇ ਨਾ ਕਿਤੇ ਅਸੀਂ ਪਿੱਛੇ ਹੋਈ ਜਾ ਰਹੇ ਹਾਂ, ਪਰਿਵਾਰ ਤੋਂ ਪਿੱਛੇ ਹੋਈ ਜਾ ਰਹੇ ਹਾਂ, ਪਰਿਵਾਰਕ ਮੈਂਬਰਾਂ ਨਾਲ ਪਿੱਛੇ ਹੋਈ ਜਾ ਰਹੇ ਹਾਂ। ਹੋਰ ਗੱਲਬਾਤ ਕਰ, ਤੁਸੀਂ ਕੀ ਕਹਿਣਾ ਚਾਹੋਗੇ ਜੀ ਅੱਜ ਦੇ ਇਸ ਦਿਨ ਤੇ?
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਕੌਮੀ ਸੇਵ ਰਾਮਲੀਲਾ ਤਿਉਹਾਰ ਕਮੇਟੀ ਵੱਲੋਂ ਜੋ ਸਾਡਾ ਦੁਸਹਿਰਾ ਮਨਾਇਆ ਜਾ ਰਿਹਾ ਇਸ ਗਰਾਊਂਡ ਦੇ ਵਿੱਚ, ਇਹ ਲਗਾਤਾਰ ਪਾਤਰਾਂ ਦੀ ਮਿਹਨਤ, ਲਗਾਤਾਰ ਹੀ ਨੌ ਦਿਨ ਰਾਮਲੀਲਾ ਕੀਤੀ ਗਈ ਆ ਔਰ ਬੜਾ ਸਹਿਯੋਗ ਮਿਲਿਆ ਸਾਨੂੰ ਸਾਰੇ ਪਾਤਰਾਂ ਦਾ, ਮੈਨੇਜਮੈਂਟ ਕਮੇਟੀ ਦਾ ਔਰ ਪੂਰੇ ਸ਼ਹਿਰ ਦਾ। ਪੂਰੇ ਸ਼ਹਿਰ ਦੇ ਸਹਿਯੋਗ ਨਾਲ ਹੀ ਇਹ ਸਾਡਾ ਸੰਪੰਨ ਹੋਇਆ ਸਾਰੀ ਰਾਮਲੀਲਾ। ਔਰ ਅੱਜ ਦੁਸਹਿਰੇ ਦਾ ਪਰਵ ਆ ਔਰ ਅਸੀਂ ਸਾਰਿਆਂ ਨੂੰ ਹੀ ਕਹਿੰਦੇ ਆ, ਪੂਰੇ ਸ਼ਹਿਰ ਵਾਸੀਆਂ ਨੂੰ, ਵੀ ਜਿੰਨੀ ਜਲਦੀ ਹੋ ਸਕਦਾ ਇੱਥੇ ਪਹੁੰਚੋ ਤਾਂ ਕਿ ਦੁਸਹਿਰੇ ਦਾ ਪਰਵ ਆਪਣਾ ਮਨਾਇਆ ਜਾ ਸਕੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸੋ ਦੇਖ ਸਕਦੇ ਹੋ ਜੀ, ਜਿੱਥੇ ਤਿਆਰੀਆਂ ਅੱਜ ਚੱਲ ਰਹੀਆਂ ਨੇ, ਹਨੂਮਾਨਗੜੀ ਮੰਦਿਰ ਅਸੀਂ ਪਹੁੰਚੇ ਹਾਂ, ਬੱਸ ਸਟੈਂਡ ਦੇ ਬਿਲਕੁਲ ਨੇੜ। ਇੱਧਰ ਵੀ ਦਿਖਾ ਦਿਓ ਕਿ ਪੰਡਾਲ ਲੱਗ ਰਿਹਾ, ਤਿਆਰੀਆਂ ਪੂਰੀ ਚੱਲ ਰਹੀਆਂ ਨੇ। ਤੇ ਇਹ ਜਿਹੜਾ ਇਹ ਜਿਹੜਾ ਰਾਵਣ ਹੈ, ਕਿੰਨਾ ਕਿੰਨਾ ਕੁ ਲੰਬਾ ਹੋਏਗਾ ਜੀ ਇਹ ਵਾਲਾ?
ਪੰਜਾਹ ਫੁੱਟ ਲੰਬਾ ਹੈ ਜੀ।
ਪੰਜਾਹ ਫੁੱਟ ਉੱਪਰ ਲੰਬਾ ਨਾ ਜੀ। ਅੱਛਾ, ਇੱਕ ਸਵਾਲ ਜਿਹੜਾ ਹੁੰਦਾ ਉਹ ਹਰ ਕੋਈ ਪੁੱਛਦਾ ਵੀ ਇਹ ਰਾਵਣ ਜਿਹਨੂੰ ਗਿਆਤਾ ਮੰਨਿਆ ਗਿਆ ਹਨਾ, ਸਰਵਸ਼੍ਰੇਸ਼ਟ ਬ੍ਰਾਹਮਣ ਸੀਗੇ, ਜੋਤਿਸ਼ ਦਾ ਗਿਆਨ ਸੀਗਾ, ਵੇਦਾਂ ਦਾ ਗਿਆਨ ਸੀਗਾ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਕਹਿ ਲਓ ਕਿ ਉਹਦਾ ਉਹਦੀ ਤਰਾਸਦੀ ਹੋ ਗਈ ਹਨਾ, ਉਹਨੂੰ ਕਿਸੇ ਤਰੀਕੇ ਨਾਲ ਢਾਹ ਪੈ ਗਈ। ਉਹਦਾ ਕਾਰਨ ਵੀ ਦੇਖੋ ਕਿੱਡਾ ਵੱਡਾ ਕਾਰਨ ਬਣਦਾ ਹੈ।
ਦੇਖੋ ਜੀ, ਰਾਵਣ ਇੱਕ ਬਹੁਤ ਮਹਾਨ ਗਿਆਨੀ ਸੀ, ਚਾਰ ਵੇਦਾਂ ਦਾ ਗਿਆਤਾ ਸੀ, ਜੋਤਿਸ਼ ਦਾ ਮਾਹਰ ਸੀ ਔਰ ਸਾਰੇ ਦੇਵੀ ਦੇਵਤਿਆਂ ਤੇ ਉਹਦਾ ਅਧਿਕਾਰ ਸੀ ਔਰ ਤਿੰਨਾਂ ਲੋਕਾਂ ਦਾ ਰਾਜਾ ਬਣਿਆ ਹੋਇਆ ਸੀ। ਪਰ ਉਸ ਨੂੰ ਅਭਿਮਾਨ ਹੋ ਗਿਆ ਕਿ ਮੇਰੇ ਤੋਂ ਉੱਪਰ ਕੋਈ ਨਹੀਂ ਹੈ। ਪਰ ਇੱਕ ਉਹਦੇ ਵਿੱਚ ਪਿਛਲੀ ਗੂੜ੍ਹ ਕਹਾਣੀ ਇਹ ਹੈ ਕਿ ਜਦੋਂ ਵਿਸ਼ਨੂੰ ਦੇ ਦਵਾਰਪਾਲਾਂ ਜੈ ਵਿਜੇ ਨੂੰ ਸ਼ਰਾਪ ਮਿਲਿਆ ਵੀ ਤੁਸੀਂ ਪ੍ਰਿਥਵੀ ਲੋਕ ਦੇ ਵਿੱਚ ਜਾ ਕੇ ਤਿੰਨ ਜੀਵਨ ਬਤੀਤ ਕਰੋਗੇ, ਉਹਨਾਂ ਵਿੱਚੋਂ ਇੱਕ ਜੀਵਨ ਰਾਵਣ ਦਾ ਵੀ ਸੀ, ਉਹ ਤੇ ਉਹਦੇ ਭਰਾ ਕੁੰਭਕਰਨ ਦਾ ਵੀ ਸੀ। ਇਹ ਗੱਲ ਬਹੁਤ ਲੰਬੀ ਹੈ, ਮੈਂ ਸ਼ਾਰਟ 'ਚ ਤੁਹਾਨੂੰ ਸਾਰਿਆਂ ਨੂੰ ਦੱਸ ਰਿਹਾ। ਉਸ ਜੀਵਨ ਨੂੰ ਆਪਣੀ ਨੂੰ ਉਹਨੇ ਪ੍ਰਭੂ ਦੇ ਕੋਲੋਂ ਹੱਥੋਂ ਮਰਨ ਲਈ, ਆਪਣਾ ਉਧਾਰ ਕਰਨ ਲਈ ਇਹ ਸਾਰਾ ਜੋ ਹੈ ਰਚਿਆ। ਰਾਵਣ ਇੱਕ ਬਹੁਤ ਮਹਾਨ ਸ਼ਿਵ ਭਗਤ ਸੀ, ਉਹਨੇ ਸ਼ਿਵ ਸਤੋਤਰ ਵੀ ਲਿਖਿਆ, ਬੜੀਆਂ ਉਹਨੇ ਕਿਤਾਬਾਂ ਲਿਖੀਆਂ ਜਿਹੜੀਆਂ ਅੱਜ ਵੀ ਅਸੀਂ ਪੜ੍ਹਦੇ ਹਾਂ। ਮੈਂ ਇਸ ਕਰਕੇ ਰਾਵਣ ਨੂੰ ਸਿਰਫ ਆਪਣੇ ਵਿਨਾਸ਼ ਆਪਣੇ ਆਪ ਕੀਤਾ ਉਸਨੇ। ਉਹਦਾ ਇੱਕ ਉਹਦਾ ਇੱਕ ਸ਼ਬਦ ਆ, ਤੁਸੀਂ ਜੇ ਰਮਾਇਣ ਪੜ੍ਹੀ ਹੋ ਸੁਣੀ ਹੋ ਵੀ ਉਸ ਉਹਨੇ ਕਿਹਾ ਸੀ ਵੀ ਵਜਨ ਅਬ ਮੁਝਸੇ ਇਸ ਸਰੀਰ ਸੇ ਬਣਤਾ ਨਹੀਂ, ਮੈਂ ਹੰਕਾਰੀ ਹੋ ਗਿਆ, ਅਬ ਮੇਰਾ ਵਿਨਾਸ਼ ਜ਼ਰੂਰੀ ਹੈ। ਇਹ ਇਸ ਕਰਕੇ ਉਹਨੇ ਨਾ ਉਹ ਪ੍ਰਭੂ ਦੀ ਸ਼ਰਨ 'ਚ ਗਿਆ, ਨਾ ਉਹਨੇ ਪ੍ਰਭੂ ਕੋਲ ਮਾਫੀ ਮੰਗੀ। ਉਹਨੇ ਲੜਾਈ ਕੀਤੀ ਸਿਰਫ ਇਸ ਕਰਕੇ ਕਿ ਉਹਦੇ ਜੀਵਨ ਦਾ ਜਿਹੜਾ ਹੈ ਉਹ ਉਧਾਰ ਹੋ ਜਾਵੇ ਤੇ ਜਿਹੜੇ ਉਹਦੇ ਜੀਵਨ ਦਾ ਸ਼ਰਾਪ ਆ ਉਹ ਸ਼ਰਾਪ ਤੋਂ ਮੁਕਤ ਹੋ ਜਾਵੇ।
ਮੁਕਤ ਹੋ ਜਾਵੇ। ਇਸ ਲਈ ਜਦੋਂ ਰਾਵਣ ਦਹਨ ਕਰਨਾ ਵੀ ਹੁੰਦਾ ਤਾਂ ਪਹਿਲਾਂ ਮੱਥਾ ਟੇਕਦੇ ਆ ਔਰ ਪੂਜਾ ਹੁੰਦੀ ਆ, ਪੂਜਾ ਕਰਨ ਤੋਂ ਬਾਅਦ ਉਸ ਤੋਂ ਬਾਅਦ ਅਗਲੀ ਦਹਨ ਕੀਤੀ ਜਾਂਦੀ ਹੈ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਸੋ ਦੇਖ ਸਕਦੇ ਹੋ ਕਿਤੇ ਨਾ ਕਿਤੇ ਰਾਵਣ ਦਾ ਇਤਿਹਾਸ, ਲੰਕੇਸ਼ ਰਾਵਣ ਦਾ ਇਤਿਹਾਸ, ਦਸ਼ਾਨਨ ਦਾ ਇਤਿਹਾਸ ਬਹੁਤ ਮਹਾਨ ਹੈ ਤੇ ਉਹਦਾ ਸਿੱਟਾ ਜਿਹੜਾ ਨਿਕਲਦਾ ਉਹ ਸਿੱਟਾ ਹੀ ਨਿਕਲਦਾ ਕਿ ਜਦੋਂ ਤੁਸੀਂ ਘਮੰਡ ਕਰ ਲੈਂਦੇ ਹੋ, ਤੁਹਾਨੂੰ ਆਪਣੀ ਪਾਵਰ ਦਾ ਅਪਮਾਨ ਹੋ ਜਾਂਦਾ, ਤਾਂ ਉਸਦਾ ਜਿਹੜਾ ਅੰਤ ਆ ਉਹ ਇਸੇ ਤਰੀਕੇ ਨਾਲ ਹੁੰਦਾ ਜਿਸ ਤਰੀਕੇ ਨਾਲ ਲੰਕੇਸ਼ ਰਾਵਣ ਦਾ ਹੋਇਆ ਸੀਗਾ।